ਦੇਖੋ ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮਤ 'ਚ ਹੀ ਲਿਖੀਆਂ ਹੋਈਆਂ ਨੇ ਇਤਿਹਾਸ ਵੀ ਆਉਂਦੀ ਰਹੀਆਂ ਨੇ ਲੇਕਿਨ ਇਤਿਹਾਸ 'ਚ ਜਦੋਂ ਜਿੱਡੀ ਵੱਡੀ ਸਮੱਸਿਆ ਉੱਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ ਔਰ ਪਿਛਲੇ ਦਿਨਾਂ 'ਚ ਜਿਹੜੇ ਹਾਂਡੇ ਇਤਿਹਾਏ ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ ਇਹ ਸੜਕੇ ਦਾ ਹੋਇਆ ਉਹ ਇਹਦੇ 'ਚ ਪੰਜਾਬ ਸਰਕਾਰ ਇਤਿਹਾਸ ਦਾ ਕੰਮ ਕਰ ਰਹੀ ਹੈ ਪਤਰੀ ਖਤਰੀ ਸਾਰੇ ਅਫਸਰ ਸਾਹਿਬਾਰ ਸਾਰੇ ਡਿਪਾਰਟਮੈਂਟ ਲੱਗੇ ਹੋਏ ਹਨ ਉੱਥੇ ਬੜੀ ਵੱਡੀ ਕੰਟ੍ਰਿਬਿਊਸ਼ਨ ਹੈ ਤੇ ਹਾਕਾਤ ਦੀ ਕੌਜ ਖਾਲਸਾਈਡ ਦਾ ਨਵੀਂ ਸਿਕੂ ਰਾਉਂਡ ਤੋਂ ਪਹੁੰਚ ਰਹੀ ਹੈ ਸੱਤ ਮਿੰਟ ਅਜੇ ਨਾਲ ਅਡਾਪਟ ਵੀ ਕਰ ਲਏ ਆ ਵਰਟੂ ਸਟੇਸ਼ਨ ਗਿਆ ਤਾਂ ਵੀ ਉਥੋਂ ਦੀ ਡੀਡੀ ਆਟਲ ਨੇ ਇਡੀਆ ਦਿੱਤੀ ਤੇ ਲੋਡ ਅਜੇ ਤਰਾਹ ਦੀ ਮਦਦ ਦਿੱਤੀ ਉਹ ਇਨਾਂ ਨੇ ਇੱਕ ਤਨਾ ਦਾ ਡਾਟਾਬੇਸ 플ಾಗ್ ਦਿੱਤੇ ਤਾਂ ਕਿ ਉਹ ਵਰਤ ਕੋਈ ਜਾ ਸਕੇ ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਪੈਟੀਓਜ਼ ਵੱਲੋਂ ਵੀ ਕਰਾਇਆ ਜਾ ਰਿਹਾ ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਆਪਣਾ ਫਰਜ਼ ਸੀ ਏਕੇ ਨਾ ਨੂੰ ਸਾਉਤੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲ ਨੂੰ ਪਛੇੜਿਆ ਨਹੀਂ ਨਾ ਇੱਥੇ ਕੋਈ ਧਰਨ ਦਾ ਵਕਰੀਵਾ ਨਾ ਕਿਤੇ ਉਹਤ ਨਾਲ ਬੁਤੇਵਾ ਸਾਰਿਆਂ ਦੇ ਅੱਗੇ ਅਗੇ ਹਿੰਦੂ ਉਸ ਦਿਨ ਸਿੱਕੇ ਸਾਈ ਸਾਰਿਆਂ ਨੇ ਇੱਕਦਮ ਦਾਅਵਾ ਕਰ ਰਿਆ ਹੋਇਆ ਔਰ ਮੈਨੂੰ ਲੱਗਦਾ ਵੀ ਕੋਈ ਪਿੰਟ ਪੰਜਾਬ ਦਾ ਐਸੀ ਪੁਜਾਰੀ ਹੋਵੇਗਾ ਜਿੱਥੋਂ ਹਾਲਾ ਨਾਰਾ ਨਾ ਆਇਆ ਹੋਵੇ ਜਦੋਂ ਕੋਈ ਮਦਦ ਨਹੀਂ ਹੋਵੇ ਜਦੋਂ ਨੌਜਵਾਨ ਨਾ ਆਏ ਹੋ ਮੈਂ ਹੁਣ ਆਉਂਦਾ ਸੀ ਰਸਤੇ ਦੇਖਿਆ ਵੀ ਲੈਣਾ ਲੱਗੀਆਂ ਹੋਈਆਂ ਟਰਾਲੀਆਂ ਦੀ ਮਾਰ ਬਿਆਲੇ ਪਾਸ ਸੋ ਇਹ ਪੰਜਾਬ ਦਾ ਠੀਕ ਹੈ ਪਸੀਤਾ ਆਉਂਦੀਆਂ ਸੀ ਰਾਂ ਮਿਲ ਕੇ ਜਿੱਥੇ ਮਸੀਤਾਂ ਤੇ ਹੱਥ ਵੀ ਪਾ ਰਹੇ ਆ ਔਰ ਜਿਹੜੀ ਮੈਡੀਕਲ ਬੜੀ ਵੱਡੀ ਆਕਾਰਪੂਰਕ ਕੌਜ ਬਲੋ ਇੱਥੇ ਇੱਕ ਉਹ ਮੈਡੀਕਲ ਸਿਸਟਮ ਵਾਸਤੇ ਵੀ ਬਹੁਤ ਕੰਮ ਕੀਤਾ ਗਿਆ ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ ਤੇ ਅੱਜ ਦੇਖਦੇ ਹਾਂ ਕਿ ਕਿਤੇ ਕਿਤੇ ਇੱਕ ਮੈਨੂੰ ਉਹ ਬੀਐਸਐਫ ਨੇ ਕੋਈ ਕੰਦ ਬਣਾਈ ਉਹਦੇ ਬਾਰੇ ਪਤਾ ਲੱਗਿਆ ਸਰਕਾਰ ਤੇ ਇਨਵੈਸਟੀਗੇਸ਼ਨ ਮੈਂ ਸੀ ਜਿਹਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਨਾਲ ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਤੇ ਕੱਲ ਮੋਦੀ ਸਾਹਿਬ ਆ ਰਹੇ ਮੈਂ ਕਹਿੰਦਾ ਵੀ ਉਹਦੇ ਹੱਲ ਕਰ ਦੇ ਬਾਕੀ ਠੀਕ ਹੈ ਉਹ ਅਫਗਾਨਿਸਤਾਨ ਨਾਲ ਅਸਤੀ ਕਰਿਆ ਹੈ ਚੰਗੀ ਗੱਲ ਹੈ ਸਾਰੀ ਦੁਨੀਆ ਚ ਚੱਤ ਗਈ ਦੀ ਹੈ ਪੰਜਾਬ ਕੀ ਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ ਜਿਹਦੇ ਕਰਕੇ ਅਨਪੂਰਤੀ ਹੁੰਦੀ ਹੈ ਦੇਸ਼ ਦੀ ਅੱਜ ਖੂੜ ਹੈ ਇਹ 65000 ਰੁਪਏ ਦਾ ਦੇ ਹੀ ਜਾਣ ਨਾ ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਵੀ ਦੇਖ ਲਾਂਗੇ ਆਪਾਂ ਜਿਹੜਾ ਘਰਾਂ ਦਾ ਨੁਕਸਾਨ ਉਹ ਵੀ ਦੇਖ ਲਾਂਗੇ ਵਿਚਾਰੇ ਮਜ਼ਦੂਰ ਖੇਤ ਮਜ਼ਦੂਰ ਵਿਚਾਰੇ ਉਹਨਾਂ ਦਾ ਉਹਨਾਂ ਦਾ ਰੁਪਈ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ ਲੇਕਿਨ ਜਿਹੜਾ 60000 ਰੁਪਆ ਹੈ ਉਹ ਜ਼ਰੂਰ ਲੈ ਕੇ ਆਉਂਗਾ ਅੱਜ ਤੱਕ ਜਿਹੜਾ ਬੰਦ ਖੇਵਾਂ ਪਾੜਦੇ ਲੋਕੇ ਤੋਂ ਕੋਈ ਵੀ ਨਹੀਂ ਆਇਆ ਜੋਗੇ ਰੱਖੇ ਕਰਕੇ ਬੋਲਦੇ ਆਫਰ ਕਿਉਂ ਸੀ ਦੇਖੋ ਜਿਹੜਾ ਹੁਣ ਪ੍ਰਾਣੀ ਗੱਲ ਹੈ ਉਧਰ ਲੰਘੀ ਅੱਗੇ ਤੋਂ ਨਾ ਹੋਵੇ ਇਹ ਰਿਹਾ ਤੇ ਆਪਾਂ ਪ੍ਰੋਪਰ ਇਤਜ਼ਾਮ ਕਰੀਗੇ ਇਹਨਾ ਤੋਂ ਸੁਜੈਸ਼ਨ ਲਵਾਗੇ ਸਰਕਾਰ ਤੋਂ ਵੀ ਲਵਾਗੇ ਮੈਂ ਵਿਧਾਨ ਸਭਾ ਵਿੱਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਅਸਾਂ ਦੀ ਸਮੱਸਿਆਵਾਂ ਇਹ ਹਰ ਖਾਲੀ ਆ ਜਾਂਦਾ ਹਰ ਖਾਲੀ ਮਤਲਬ ਨੁਕਸਾਨ ਹੋ ਜਾਂਦਾ ਸੋ ਇਹਦਾ ਕੋ ਪੱਕਾ ਲੱਗਦਾ ਜੇ ਸਰਕਾਰ ਦਾਵੇ ਕਰੀ ਕਿ ਕੰਮ ਉਹ ਬੜੇ ਨੰਬਰਾਂ ਦੇ ਫੋਨ ਕਰੋ ਇਹ ਬੰਦੇ ਕਰਦੇ ਰਹੇ ਕੋਈ ਆਇਆ ਨਹੀਂ ਤੁਸੀਂ ਪਿੰਡ ਰੋੜ ਗਿਆ ਤੇ ਹੁਣ ਆਪਾਂ ਫਿਰ ਇਹ ਬੰਦੇ ਤਾਲਮੀ ਕਾ ਕੇ ਕਿ ਅੱਗੋਂ ਕੰਮ ਕਰਾਂਗੇ ਪਿੱਛਾ ਹੋ ਗਿਆ ਹੋ ਗਿਆ ਤਾਲਣਾ ਦਾ ਕੰਮ ਉਹ ਆ ਕੀ ਦੀ ਕੀ ਕੋਈ ਜ਼ਿੰਮੇਵਾਰੀ ਤਰਖਾਲ ਇਹਦੇ ਨੂੰ ਟੰਗਾ ਕੇ ਵੀ ਕੋਈ ਗੱਲ ਟੋਕਾਂ ਦਾ ਰੋਸ ਹੀ ਕੀ ਆ ਕਿ ਟਾਈਮ ਲੁਕਾ ਦੇ ਤਾਂ ਪ੍ਰਸ਼ਾਸਨ ਕਰ ਵੀ ਆਜਦਾ ਤਾਂ ਸ਼ਾਇਦ ਇਹ ਸਾਰੇ ਟੰਗੜੇ ਦੇ ਕੰਟਰੋਲ ਤੇ ਫੋਨ ਕਰਦੇ ਕਿਸੇ ਕੋਈ ਨੋਟ ਕਰ ਲਈਆ ਲੇਕਿਨ ਸਾਡੇ ਨੂੰ ਤੁਸੀਂ ਪੂਰੀ ਤੱਕ ਨਹੀਂ ਕਿ ਕਿ ਜਦੋਂ ਪਾਣੀ ਢੋੜ ਗਿਆ ਫਿਰ ਬਾਅਦ ਚੋਂ ਕਰ ਗਿਆ ਆਪਾਂ ਪਤਾ ਕਰ ਲਾਂਗੇ ਜਿੱਦੀ ਜਮਰੀ ਜਮਰੀ ਫਿਕਸ ਕਰਾਂਗੇ ਲੇਕਿਨ ਹੁਣ ਸਮਾਂ ਇਹ ਐ ਵੀ ਕਿਉਂਕਿ ਆ ਜਦੋਂ ਹੁਣ ਪਾਣੀ ਚਲੇ ਜਾਊਗਾ ਹੁਣ ਤੁਮਾਰੀਆਂ ਹੋਣਗੇ ਹੁਣ ਆਲਾ ਜਿਹੜਾ ਪਸ਼ੂ بیمار ਹੋਣਗੇ ਲੋਕ بیمار ਹੋਣਗੇ ਇਹਨੂੰ ਆਪਾਂ ਇੱਕ ਤਰ੍ਹਾਂ ਇਸ ਇੱਕ ਤਰ੍ਹਾਂ ਸਵੀਟਲੀ ਜਿਹੜੀ ਇਹ ਉਸ ਤੋਂ ਬਾਅਦ ਫਿਰ ਦੇਖੋ ਗੱਲ ਇਹ ਵੀ ਜਿਹੜਾ ਪਾਣੀ ਦਾ ਨੁਕਸਾਨ ਹੋਇਆ ਉਹ ਤਾਂ ਹੋ ਗਿਆ ਸਾਡੀ ਫਸਲ ਦਾ ਨੁਕਸਾਨ ਹੋ ਗਿਆ ਲੇਕਿਨ ਉਹ ਜਦੋਂ ਰੇਟ ਵੇਖਦੇ ਦੇ ਨਾ ਸਾਤੇ ਹੌਲ ਪੈਂਦਾ ਵੀ ਅਗਲੀ ਬਸਲ ਕਿਵੇਂ ਬੀਜਾਂਗੇ ਤੋ ਜਿਹਦਾ ਖੇਤ ਉਹਦੀ ਰੇਤ ਤੇ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ ਮੈਂ ਤਾਂ ਧੰਨਵਾਦੀ ਆ ਵੀ ਸਰਕਾਰ ਨੇ ਸਮੇਂ ਸਿਰ ਐਕਸ਼ਨ ਲਿਆ ਮੇਰੇ ਰਾਜੋ ਦਾ ਅਲਾਰਮ ਵੀ ਹੋ ਜਾਣਾ ਸਰ ਮੋਠੋ ਕੱਲ ਆ ਰਹੇ ਚਾਚੀ ਨੂੰ ਕਾ ਲੈਣਗੇ ਤੇ ਛੱਤ ਤੇ ਵੀ ਸੋਨੇ ਦੀ ਮੀਟਿੰਗ ਕਰਕੇ ਤੇ ਚਾਹ ਰੋਕਾ ਉਹ ਘਾਟੀ ਮਿਲਣਗੇ ਦੇਖੋ ਜੀ ਅਸੀਂ ਤਾਂ ਜਿਹੜਾ ਆਉਦਾ ਸੀ ਉਹਦੀ ਇੱਜ਼ਤ ਕਰਦੇ ਹਾਂ ਸਾਡੇ ਦੇਖਦੇ ਪ੍ਰਧਾਨ ਮੰਤਰੀ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਲੇਕਿਨ ਉਹਨਾਂ ਨੂੰ ਆਸ ਹੈ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਜਾਗਮਾ ਤੇ ਮੱਲਬ ਵੀ ਲਾ ਕੇ ਜਾਣ ਪੰਜਾਬ ਦਾ ਜਿਹੜਾ 60000 ਕਰੋੜ ਰੁਪਏ ਦਾ ਬਟਾ ਕੋਈ ਦੇਖ ਨਹੀਂ ਰਿਹਾ ਚੋਂ ਪੇਟ ਕੀ ਕਰ ਰਹੀ ਉਹਨਾਂ ਨੇ ਚਲ ਬਾਹਰ ਲੋਕਾਂ ਨੂੰ ਨਹੀਂ ਗਾ ਮਿਲ ਨਹੀਂ ਉਹਨਾਂ ਨੂੰ ਮਿਲਣਾ ਚਾਹੀਦਾ ਜਿੱਥੇ ਜਿਹੜਾ ਪੀਐਸਐਫ ਨੇ ਕੰਦ ਗੱਡੀ ਉਹ ਹੀ ਦੇਖ ਲੈਣ ਇਹਦਾ ਇਹਦੇ ਹੱਲ ਕਰਾ ਦੇਣ ਮਤਲਬ 15 20 ਪਿੰਡਾਂ 'ਚ ਮਾਰ ਕਰਤਾ ਉਸ ਕੰਦ ਦੇ ਕਰਕੇ ਪਾਣੀ ਨਹੀਂ ਖਾ ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੇ ਚਾਹੀਦੀਆਂ ਸੋ ਤੁਹਾਡੇ ਰਾਹੀਂ ਵੀ ਦੇਖ ਲੈਣ ਉਹ ਆ ਟੀਵੀ ਤੇ ਹੁਣ ਖਬਰ ਆਊਗੀ ਉਹ ਦੇਖ ਲੈਣ ਤੇ ਠੀਕ ਕਰਾ ਦੇਣ ਤੁਹਾਡਾ ਧੰਨਵਾਦ ਜਿਹੜਾ